ਹਾਂਜੀ, ਅੱਜ ਆਫਰ ਦੇ ਵਿੱਚ ਲੈ ਕੇ ਆਏ ਜੀ ਆਪਾਂ ਰੂਟੀਨ ਵੀਅਰ ਕੋਟਰੇਜ ਵੈਲਵਟ। ਧਿਆਨ ਨਾਲ ਚੈੱਕ ਕਰੋ ਜੀ, ਕੋਟਰੇਜ ਦੀ ਲੁੱਕ ਦਿੰਦੀ ਹੈ, ਵੈਲਵਟ ਦਾ ਸੂਟ ਹੈ, ਮੈਚਿੰਗ ਦੇ ਵਿੱਚ ਵੱਡਾ ਪਣਾ। ਰੇਟ ਹੈਗਾ ਜੀ ਇਹਦਾ 300 ਰੁਪਿਆ, 50 ਰੁਪਏ ਲੱਗਣਗੇ ਸ਼ਿਪਿੰਗ ਚਾਰਜ ਇੱਕ ਸੂਟ ਤੇ। ਦੋ ਸੂਟ ਲੈਣੇ 550 ਦੇ ਪੈਣਗੇ ਜੀ ਆਫਰ ਦੇ ਉੱਤੇ। ਦੋ ਸੂਟ 550 ਦੇ, ਇੱਕ ਸੂਟ 300 ਰੁਪਏ ਦਾ। ਰੰਗ ਡਿਜ਼ਾਈਨ ਚੈੱਕ ਕਰ ਲਓ ਜੀ ਇਕੱਲਾ ਇਕੱਲਾ ਕਰਕੇ। ਮੈਚਿੰਗ ਸੂਟ ਨੇ, ਬਹੁਤ ਸੋਹਣੇ ਡਿਜ਼ਾਈਨ ਨੇ। ਲਓ ਜੀ, ਰੰਗ ਡਿਜ਼ਾਈਨ ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਆਰਟੀਕਲ ਨੇ ਜੀ ਇਹਦੇ ਵਿੱਚ। ਲਓ ਜੀ, ਮੈਚਿੰਗ ਸੂਟ ਨੇ, ਰੂਟੀਨ ਵੀਅਰ ਸੂਟ ਨੇ ਜੀ। 300 ਦਾ ਇੱਕ, 550 ਦੇ ਦੋ। ਕੋਟਰੇਜ ਲੁੱਕ ਦਿੰਦਾ, ਸਲਵਾਰ ਵੀ ਕੋਟਰੇਜ ਲੁੱਕ ਦਊਗੀ, ਕੁੜਤੀ ਵੀ ਕੋਟਰੇਜ ਲੁੱਕ ਦਊ। ਹੈਗੇ ਆ ਕੱਪੜਾ ਵੈਲਵਟ ਦੇ ਵਿੱਚ ਹੈ। ਨੰਬਰ, ਮੋਬਾਈਲ ਨੰਬਰ ਉੱਪਰ ਮੈਂਸ਼ਨ ਹੈ ਜੀ ਸਕਰੀਨ ਦੇ ਉੱਤੇ, ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ। ਬਹੁਤ ਸੋਹਣਾ ਸਟੱਫ ਹੈ ਜੀ, ਡਿਜ਼ਾਈਨ ਚੈੱਕ ਕਰੀ ਚਲੋ, ਸਕਰੀਨਸ਼ਾਟ ਲਈ ਚਲੋ। ਲਓ ਜੀ, ਸਾਰੇ ਡਿਜ਼ਾਈਨ ਵੱਖਰੇ ਵੱਖਰੇ ਹੋਣਗੇ, ਸਕਰੀਨਸ਼ਾਟ ਲੈ ਲਓ ਔਰ ਜਲਦੀ ਜਲਦੀ ਆਰਡਰ ਕਰ ਦਿਓ ਜੀ, ਸਟਾਕ ਥੋੜ੍ਹਾ ਹੀ ਹੈ ਇਹ ਚੀਜ਼ ਦਾ। ਰੂਟੀਨ ਵੀਅਰ ਸੂਟ ਹੈ 300 ਰੁਪਏ ਦੇ ਵਿੱਚ, 550 ਦੇ ਦੋ। ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ, ਸਕਰੀਨਸ਼ਾਟ ਲੈ ਕੇ ਭੇਜ ਦਿਓ ਆਪਾਂ ਨੂੰ WhatsApp number ਤੇ। ਲਓ ਜੀ, ਕੱਪੜਾ ਹੈਵੀ ਕੁਆਲਿਟੀ ਹੈ ਪੂਰੀ, ਬਹੁਤ ਸੋਹਣਾ ਕੱਪੜਾ, ਹੈਵੀ ਕੁਆਲਿਟੀ ਹੈ। 160 ਕੁੜਤੀ ਹੈ, 160 ਸਲਵਾਰ ਹੈ, ਵੱਡੇ ਪਣੇ ਦਾ।